ਉਹ ਮਰਦੇ ਦਮ ਤੱਕ ਸੀ ਬਣੀ ਨੇ ਯਾਰ ਪੰਜਾਬੀ ਦੀ, ਦੁਨੀਆ ਤੇ ਸਰਦਾਰੀ ਹੈ ਦਸਤਾਰ ਪੰਜਾਬੀ ਦੀ, ਦੁਨੀਆ ਤੇ ਸਰਦਾਰੀ ਹੈ ਦਸਤਾਰ ਪੰਜਾਬੀ ਦੀ। ਪੱਗ ਚੁੰਨੀ ਤਾਂ ਹੋਵੇ, ਹੋਵੇ ਹਰ ਕੋਈ।
ਕੋਈ ਮਾਈ ਨੂੰ ਫੜ ਲੇਗਾ। ਅੱਜ
ਕਰਕੇ ਜਿਹੜਾ ਕਹੂਗਾ ਕੂਣਾ, ਉਹਦੇ ਨਾਲ ਨਹੀਂ ਕੂਣਾ। ਉਹ ਵੀ ਹਿਲਾ ਕੇ, ਵੈਰੀ ਮਾਰੋ ਜਗਾ ਕੇ, ਡੰਡਾ ਕੂਣਾ ਨਿਹੰਗਾਂ ਸਿੰਘਾਂ ਨੂੰ, ਕਾਲੇ ਪਾਣੀ ਕੂਕਿਆਂ ਨੂੰ, ਜੇਲ੍ਹ ਯਾਤਰਾ ਅਕਾਲੀਆਂ ਨੂੰ, ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਕਿਉਂਕਿ ਅਸੀਂ ਸਾਡੇ ਪਾਣੀ
ਹੋਲਾ ਮਹੱਲਾ ਮਨਾ ਰਹੇ ਨਿਹੰਗ ਸਿੰਘ ਤੇ ਹੋਰ ਵੀ ਸੰਗਤਾਂ ਵੱਡੀ ਗਿਣਤੀ ਵਿੱਚ। ਹੋਲੇ ਮਹੱਲੇ ਤੇ ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਤੇ ਨਿਹੰਗ ਸਿੰਘ ਹੋਲਾ ਮਹੱਲਾ ਨਗਰ ਕੀਰਤਨ ਜਿਸ ਨੂੰ ਵੀ ਕਹਿ ਦਿੰਦੇ ਹਾਂ, ਕੱਢ ਰਹੇ ਹਨ ਤੇ ਇਹ ਇੱਥੋਂ ਜਾ ਕੇ ਹੁਣ ਜਾਣਗੇ। ਚਰਨ ਗੰਗਾ ਦੇ ਵਿੱਚ ਇੱਕ ਮੈਦਾਨ ਬਣਿਆ ਹੋਇਆ ਹੈ, ਜਿੱਥੇ ਜਾ ਕੇ ਘੋੜਸਵਾਰ ਨੇਜ਼ਾਬਾਜ਼ੀ ਕਰਨਗੇ ਤੇ ਗੱਤਕੇ ਦੇ ਜੌਹਰ ਵਿਖਾਉਣਗੇ ਤੇ ਹੋਰ ਵੀ ਨਿਹੰਗ ਸਿੰਘ ਖੇਡਾਂ ਖੇਡਣਗੇ। ਖਾਲਸਾ ਜਾਹੋ ਜਲਾਲ ਨਾਲ ਬਹੁਤ ਹੀ ਉਤਸ਼ਾਹ ਭਰਿਆ ਮਾਹੌਲ ਆ। ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਤੁਸੀਂ ਵੇਖ ਸਕਦੇ ਹੋ, ਕਿਤੇ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ। ਵੱਡੀ ਗਿਣਤੀ ਵਿੱਚ ਨਿਹੰਗ ਸਿੰਘ ਜੈਕਾਰੇ ਬੁਲਾਉਂਦੇ ਹੋਏ, ਨਗਾਰੇ ਵਜਾਉਂਦੇ ਹੋਏ, ਨਿਹੰਗ ਸਿੰਘ ਨਗਾਰੇ ਵਜਾਉਂਦੇ ਹੋਏ ਆਪਣੀ ਮੰਜ਼ਿਲ ਵੱਲ ਵਧਦੇ ਹੋਏ। ਇਸ ਤੋਂ ਬਾਅਦ ਨਿਹੰਗ ਸਿੰਘ ਸ਼ਹੀਦੀ ਬਾਗ ਇਕੱਠੇ ਹੋਣਗੇ। ਹਰ ਇੱਕ ਨਿਹੰਗ ਸਿੰਘ ਦਲ ਆਪੋ ਆਪਣੇ ਜਥੇ ਨਾਲ ਤਿਆਰ ਬਰ ਤਿਆਰ ਹੋ ਕੇ ਤੇ ਇਸ ਹੋਲਾ ਮਹੱਲਾ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੇ ਹਨ ਤੇ ਸੰਗਤਾਂ ਉਤਸ਼ਾਹ ਨਾਲ ਵੇਖ ਰਹੀਆਂ ਹਨ।